ਆਉਣੀਆਂ। ਜਿੱਦਾਂ ਹੀ ਸਵੇਰ ਨੂੰ ਉੱਠੇ, ਜਦੋਂ ਉਹਨਾਂ ਨੂੰ ਹਾਕ ਮਾਰਦੇ ਆ ਬਈ ਉੱਠੋ, ਨਾਲ ਹੀ ਕਹੋ ਪਹਿਲਾਂ 5 ਮਿੰਟ ਪ੍ਰਾਰਥਨਾ ਕਰੋ। ਜਦੋਂ ਰਾਤ ਨੂੰ ਉਹ ਮੰਜਿਆਂ ਤੇ ਬਹਿੰਦੇ ਆ, ਸੌਣ ਲੱਗਦੇ ਆ, ਉਹਨਾਂ ਨੂੰ ਕਹੋ ਵੀ ਚਲੋ ਪੁੱਤ ਪਹਿਲਾਂ 5 ਮਿੰਟ ਪਰਮੇਸ਼ਵਰ ਦਾ ਧੰਨਵਾਦ ਕਰੋ, ਪ੍ਰੋਟੈਕਸ਼ਨ ਦੀ ਪ੍ਰੇਅਰ ਕਰੋ, ਫੇਰ ਸੌਣਾ ਆ। ਜਦੋਂ ਰੋਟੀ ਦੀ ਥਾਲੀ ਫੜਾਉਂਦੇ ਆ, ਉਦੋਂ ਉਹਨਾਂ ਨੂੰ ਕਹੋ ਵੀ ਪਰਮੇਸ਼ਵਰ ਦਾ ਧੰਨਵਾਦ ਕਰੋ। ਜਦੋਂ ਸਕੂਲ ਨੂੰ ਉਹ ਤੁਰਨ ਲੱਗੇ ਆ, ਉਹਨਾਂ ਨੂੰ ਕਹੋ ਚਲੋ ਪਰਮੇਸ਼ਵਰ ਦਾ ਧੰਨਵਾਦ ਕਰੋ, ਪ੍ਰੋਟੈਕਸ਼ਨ ਦੀ ਪ੍ਰੇਅਰ ਕਰੋ। ਜੇ ਆਪਾਂ ਨਿਆਣਿਆਂ ਨੂੰ ਬਾਰ-ਬਾਰ ਯਾਦ ਕਰਾਉਂਗੇ, ਜਿੱਦਣ ਤੁਸੀਂ ਨਾਲ ਨਹੀਂ ਵੀ ਹੋਵੋਗੇ, ਉਹਨਾਂ ਦੀ ਆਦਤ ਬਣ ਜਾਣੀ ਆ, ਉਹਨਾਂ ਨੇ ਆਪੇ ਹੀ ਉੱਦਾਂ ਚੱਲਣਾ ਸ਼ੁਰੂ ਕਰ ਦੇਣਾ, ਉੱਦਾਂ ਕਰਨਾ ਸ਼ੁਰੂ ਕਰ ਦੇਣਾ ਆ। ਤੇ ਜੇ ਤੁਸੀਂ ਸਿਖਾਇਆ ਹੀ ਨਾ, ਉਹਨਾਂ ਨੂੰ ਇਸ ਪਾਸੇ ਲਾਇਆ ਹੀ ਨਾ, ਫਿਰ ਘਰਾਣਾ ਕਿਵੇਂ ਬਚਾਇਆ ਜਾਊਗਾ? ਪ੍ਰਭੂ ਦੀ ਇੱਛਾ ਆ ਕਿ ਸਾਡਾ ਘਰਾਣਾ ਬਚਾਇਆ ਜਾਵੇ। ਕਹਿੰਦਾ ਤੁਸੀਂ ਉਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਹੱਥਾਂ ਉੱਤੇ ਬੰਨੋ ਅਤੇ ਉਹ ਤੁਹਾਡੇ ਨੇਤਰਾਂ ਦੇ ਵਿਚਕਾਰ ਤਵੀਤ ਜਿਹੀਆਂ ਹੋਣ। ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੀਆਂ ਚੁਗਾਠਾਂ ਉੱਤੇ ਅਤੇ ਆਪਣੇ ਫਾਟਕਾਂ ਉੱਤੇ ਲਿਖੋ। ਇਉਂ ਹੋਵੇਗਾ ਕਿ ਜਦ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ ਜਿਹਦੇ ਤੁਹਾਨੂੰ ਦੇਣ ਦੀ ਸਹੁੰ ਤੁਹਾਡੇ ਪਿਓ ਦਾਦਿਆਂ ਨਾਲ, ਅਰਥਾਤ ਅਬਰਾਹਮ, ਇਸਾਕ ਤੇ ਯਾਕੂਬ ਨਾਲ ਖਾਧੀ ਸੀ, ਲਿਆਵੇਗਾ, ਨਾਲੇ ਵੱਡੇ ਤੇ ਚੰਗੇ ਸ਼ਹਿਰ ਦੇਵੇਗਾ ਜਿਹੜੇ ਤੁਸਾਂ ਨਹੀਂ ਬਣਾਏ, ਅਤੇ ਚੰਗੀਆਂ ਚੀਜ਼ਾਂ ਨਾਲ ਭਰੇ ਹੋਏ ਘਰ ਜਿਹੜੇ ਤੁਸਾਂ ਨਹੀਂ ਭਰੇ, ਅਤੇ ਪੁੱਟੇ ਹੋਏ ਹੌਦ ਜਿਹੜੇ ਤੁਸਾਂ ਨਹੀਂ ਪੁੱਟੇ, ਅੰਗੂਰੀ ਬਾਗ ਅਤੇ ਜੈਤੂਨ ਦੇ ਬਿਰਛ ਜਿਹੜੇ ਤੁਸਾਂ ਨਹੀਂ ਲਾਏ, ਜਿਨ੍ਹਾਂ ਤੋਂ ਤੁਸੀਂ ਖਾਓਗੇ ਅਤੇ ਰੱਜ ਜਾਓਗੇ। Hallelujah, hallelujah. ਵਚਨ ਸਾਨੂੰ ਕਹਿੰਦਾ ਕਿ ਤੁਸੀਂ ਜੇ ਪਰਮੇਸ਼ਵਰ ਨੂੰ ਉੱਠਦਿਆਂ ਬਹਿੰਦਿਆਂ ਚੇਤੇ ਰੱਖੋਗੇ, ਤੁਰੇ ਫਿਰਦਿਆਂ ਪਰਮੇਸ਼ਵਰ ਨੂੰ ਚੇਤੇ ਕਰੋਗੇ, ਆਪਣੇ ਬੱਚਿਆਂ ਨੂੰ ਪਰਮੇਸ਼ਵਰ ਨੂੰ ਯਾਦ ਰੱਖਣਾ ਸਿਖਾਓਗੇ, ਔਰ ਹਰ ਵੇਲੇ ਪਰਮੇਸ਼ਵਰ ਦਾ ਵਚਨ ਤੁਹਾਡੀਆਂ ਅੱਖਾਂ ਦੇ ਗੱਭੇ, ਕਹਿੰਦਾ ਤੁਹਾਡੇ ਨੇਤਰਾਂ ਦੇ ਵਿਚਕਾਰ। ਨੇਤਰਾਂ ਦੇ ਵਿਚਕਾਰ ਕਿਹੜੀ ਥਾਂ ਆ? ਇਹ ਜਗ੍ਹਾ। ਇਸ ਜਗ੍ਹਾ ਨੂੰ ਮਨ ਕਿਹਾ ਜਾਂਦਾ ਆ। ਇਹ ਮਨ ਆ। ਤੇ ਪਰਮੇਸ਼ਵਰ ਦਾ ਵਚਨ ਨੇਤਰਾਂ ਦੇ ਵਿਚਕਾਰ ਮਨ ਦੇ ਅੰਦਰ ਹੋਵੇ, ਤਵੀਤ ਦੇ ਵਾਂਗ। ਜਿਵੇਂ ਬਹੁਤ ਸਾਰੇ ਲੋਕੀ ਤਵੀਤ ਪਵਾਉਂਦੇ ਆ ਕੋਈ ਥਾਵਾਂ ਤੋਂ, ਤੇ ਉਹਨਾਂ ਨੂੰ ਫਿਰ ਰਹਿੰਦਾ ਆ ਕਿਤੇ ਤਵੀਤ ਗਲ ਚੋਂ ਡਿੱਗ ਨਾ ਪਵੇ, ਕਿਤੇ ਡੋਲੇ ਨਾਲੋਂ ਖੁੱਲ ਨਾ ਜਾਵੇ, ਕਿਤੇ ਪਰਸ ਵਿੱਚ ਪਾਇਆ ਤੇ ਉਹਦੇ ਚੋਂ ਗੁਆਚ ਨਾ ਜਾਵੇ। ਮਨ ਤਵੀਤ ਨਾਲ ਜੁੜ ਗਿਆ।
ਵਚਨ ਕਹਿੰਦਾ ਇਦਾਂ ਹੀ ਤੁਹਾਡਾ ਮਨ ਪਰਮੇਸ਼ਵਰ ਦੇ ਵਚਨਾਂ ਨਾਲ ਜੁੜ ਜਵੇ ਅਰ ਮਨ ਵਚਨ ਨਾਲ ਜੁੜਿਆ ਰਵੇ। ਕੀ ਕਰੋ? ਚਾਹੇ ਬ੍ਰੇਸਲੇਟਸ ਪਾ ਲਓ ਹੱਥਾਂ ਉੱਤੇ ਵਚਨ ਲਿਖੇ ਹੋਏ, ਵਚਨ ਲਿਖੇ ਹੋਏ, ਸੋ that ਕਿ ਜਦੋਂ ਵੀ ਤੁਸੀਂ ਕੰਮ ਕਰੋ, ਤੁਹਾਡੀਆਂ ਅੱਖਾਂ ਉਸ ਬ੍ਰੇਸਲੇਟ ਨੂੰ ਦੇਖਣ ਤੇ ਤੁਹਾਨੂੰ ਯਾਦ ਆਏ ਕਿ ਮੈਂ ਕੋਈ ਬੁਰਾ ਕੰਮ ਨਹੀਂ ਕਰਨਾ ਔਰ ਕੰਮ ਕਰਨ ਦੀ ਸਮਰੱਥ ਮੈਨੂੰ ਪਰਮੇਸ਼ਵਰ ਨੇ ਦਿੱਤੀ ਆ। ਤਾਂ ਤੁਸੀਂ ਉਸ ਵੇਲੇ ਵੀ ਉਹਦਾ ਧੰਨਵਾਦ ਕਰੋ ਔਰ ਉਹਦੇ ਭੈ ਦੇ ਵਿੱਚ ਰਵੋ। ਤੁਸੀਂ ਕਹਿੰਦਾ ਘਰ ਦੀਆਂ ਚੁਗਾਠਾਂ ਤੇ ਲਿਖ ਲਓ, ਤਾਂ ਤੁਸੀਂ ਆਪਣੇ ਚੁਗਾਠਾਂ ਦੇ ਉੱਤੇ ਤੁਸੀਂ ਵਚਨ ਲਿਖ ਕੇ ਲਾ ਸਕਦੇ ਆ ਕਿ ਅੱਜ ਇਸ ਘਰ ਦੇ ਵਿੱਚ ਨਜਾਤ ਆਈ ਆ। ਹਾਲੇਲੂਇਆ। ਹੋਰ ਵੀ ਬਹੁਤ ਸਾਰੀਆਂ ਚੰਗੇ ਵਚਨ ਜਿਹੜੇ ਤੁਹਾਨੂੰ ਤੁਹਾਡੇ ਮਨ ਨੂੰ ਬਹੁਤ ਪਸੰਦ ਆ, ਜਿਹੜੇ ਤੁਸੀਂ ਚਾਹੁੰਦੇ ਆ ਤੁਹਾਡੇ ਘਰ ਦੇ ਵਿੱਚ ਪੂਰੇ ਹੋਣ, ਤੁਸੀਂ ਉਹਨਾਂ ਵਚਨਾਂ ਨੂੰ ਆਪਣੀਆਂ ਕੰਧਾਂ ਤੇ ਲਿਖ ਲਓ। ਫੋਟੋਜ਼ ਮਿਲਦੀਆਂ ਵਚਨ ਲਿਖੀਆਂ ਹੋਈਆਂ। ਮੈਂ ਫੋਟੋਜ਼ ਇਹ ਨਹੀਂ ਕਿਹਾ, ਕਿਸੇ ਪ੍ਰਭੂ ਯਿਸੂ ਮਸੀਹ ਦੀ ਫੋਟੋ ਲਾਉਣ ਨੂੰ ਨਹੀਂ ਕਿਹਾ, ਮਾਤਾ ਮਰੀਅਮ ਜੀ ਦੀ ਫੋਟੋ ਲਾਉਣ ਦੇ ਲਈ ਨਹੀਂ ਮੈਂ ਕਹਿ ਰਹੀ, ਕਿਉਂਕਿ ਸਾਨੂੰ ਨਹੀਂ ਪਤਾ ਉਹ ਕਿਹਦੀਆਂ ਫੋਟੋ ਆ, ਪਰ ਵਚਨ ਦਾ ਸਾਨੂੰ ਪਤਾ ਆ ਕਿ ਉਹ ਬਾਈਬਲ ਦੇ ਵਿੱਚੋਂ ਹੈਗਾ ਕਿ ਨਹੀਂ। ਤਾਂ ਬਾਈਬਲ ਦੇ ਜਿਹੜੇ ਵਚਨ ਆ, ਤੁਸੀਂ ਉਹਨਾਂ ਨੂੰ ਆਪਣੀਆਂ ਕੰਧਾਂ ਤੇ ਲਿਖ ਕੇ ਲਾਓ। 10 ਹੁਕਮ ਜਿਹੜੇ ਆ ਉਹ ਲਿਖ ਕੇ ਲਾ ਲਓ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣ ਕਿ ਅਸੀਂ ਇਹਨਾਂ ਹੁਕਮਾਂ ਨੂੰ ਫੋਲੋ ਕਰਨਾ ਆ, ਇਹਨਾਂ ਵਚਨਾਂ ਤੇ ਚੱਲਣਾ ਆ। ਰਸੋਈ ਦੇ ਵਿੱਚ ਬਰਕਤ ਵਾਲੇ ਅੱਖਰ ਲਿਖ ਕੇ ਲਾਓ, ਜਿੱਥੇ ਤੁਸੀਂ ਖਾਣਾ ਬਣਾਉਂਦੇ ਆ ਬਿਲਕੁਲ ਉਹਦੇ ਸਾਹਮਣੇ। ਔਰ ਖਾਣਾ ਪਕਾਉਣ ਤੋਂ ਪਹਿਲਾਂ ਉਹਨਾਂ ਵਚਨਾਂ ਨੂੰ ਪੜ੍ਹੋ, ਡਿਕਲੇਅਰ ਕਰੋ, ਬਰਕਤ ਮੰਗੋ ਪਰਮੇਸ਼ਵਰ ਤੋਂ। ਜਿਹੜਾ ਤੁਹਾਡਾ ਘਰ ਦਾ ਫਿਲਟਰ ਆ, ਪਾਣੀ ਵਾਲੇ ਫਿਲਟਰ ਲੱਗੇ ਹੋਏ ਆ ਨਾ, ਤਾਂ ਉਹਦੇ ਉੱਤੇ ਵਚਨ ਲਿਖ ਕੇ ਲਾਓ, ਤਾਂ ਜੋ ਉਸ ਵਚਨ ਦੀ ਐਨਰਜੀ ਉਸ ਪਾਣੀ ਦੇ ਅੰਦਰ ਜਾਏ। ਉਸ ਵਚਨ ਦੀ ਐਨਰਜੀ, ਜਦੋਂ ਤੁਸੀਂ ਉਸ ਵਚਨ ਨੂੰ ਪੜ੍ਹੋ ਪਾਣੀ ਭਰਨ ਤੋਂ ਪਹਿਲਾਂ, ਤੇ ਵਚਨ ਤੁਹਾਡੇ ਅੰਦਰ ਆਏ। ਔਰ ਇਸ ਤਰੀਕੇ ਨਾਲ ਤੁਸੀਂ ਉਸ ਵਚਨ ਤੇ ਈਜ਼ੀਲੀ ਚੱਲ ਸਕੋਗੇ। ਔਰ ਕਹਿੰਦੇ ਤੁਸੀਂ ਉਹ ਬਰਕਤਾਂ ਪਾਓਗੇ ਜਿਹੜੀਆਂ ਮੈਂ ਤੁਹਾਡੇ ਵੱਡੇ ਵਡੇਰਿਆਂ ਨਾਲ, ਅਰਥਾਤ ਅਬਰਾਹਮ, ਇਸਹਾਕ ਤੇ ਯਾਕੂਬ ਦੇ ਨਾਲ ਵਾਅਦਾ ਕੀਤਾ ਉਹਨਾਂ ਨੂੰ ਦੇਣ ਦੀਆਂ। ਔਰ ਉਹ ਬਰਕਤਾਂ ਕਿਵੇਂ? ਕਹਿੰਦਾ ਜਿਹੜੇ ਘਰ ਤੁਸੀਂ ਨਹੀਂ ਭਰੇ, ਜਿਹੜੇ ਹੋਂਦ ਅੰਗੂਰੀ ਬਾਗ ਜਿਹੜੇ ਸੀਗੇ ਉਹਨਾਂ ਚੋਂ ਫਲ ਤੋੜ ਕੇ ਉੱਥੇ ਰੱਖਿਆ ਜਾਂਦਾ ਸੀ, ਫਿਰ ਲਿਤੜ ਕੇ ਉਹ ਹੋਂਦਾਂ ਦੇ ਵਿੱਚ ਉਹਨਾਂ ਦਾ ਰਸ ਨਿਕਲ ਕੇ ਆਉਂਦਾ ਸੀ। ਕਹਿੰਦਾ ਜਿਹੜੇ ਹੋਂਦ ਤੁਸੀਂ ਨਹੀਂ ਪੁੱਟੇ, ਤੁਹਾਡੀ ਮਿਹਨਤ ਇੰਨੀ ਨਹੀਂ ਹੋਊਗੀ ਜਿੰਨਾ ਤੁਹਾਨੂੰ ਪਰਮੇਸ਼ਵਰ ਬਲੈਸ ਕਰੂਗੇ। ਹਾਲੇਲੂਇਆ, ਹਾਲੇਲੂਇਆ। ਤੁਸੀਂ ਉਹੀ ਜ਼ੋਰ ਜਿਹੜਾ ਬਹੁਤ ਖਪਣ ਵਿੱਚ ਲਾਉਨੇ ਆ, ਜੇ ਉਦੋਂ ਅੱਧਾ ਜ਼ੋਰ ਤੁਸੀਂ ਪ੍ਰਾਰਥਨਾ ਵਿੱਚ ਲਗਾ ਦਿਓ, ਵਚਨ ਉੱਤੇ ਚੱਲਣ ਉੱਤੇ ਲਾ ਦਿਓ, ਤੇ ਤੁਹਾਨੂੰ ਕਮਾਈ ਕਰਨ ਦੇ ਲਈ ਅੱਧਿਓਂ ਵੀ ਅੱਧਾ ਜ਼ੋਰ ਲਾਉਣਾ ਪਊਗਾ, ਪਰ ਕਮਾਈ ਤੁਹਾਡੀ ਸੋਚ ਨਾਲੋਂ ਵੱਧ ਜੂਗੀ, ਬਰਕਤ ਤੁਹਾਡੀ ਸੋਚ ਨਾਲੋਂ ਜ਼ਿਆਦਾ ਹੋ ਜੂਗੀ। ਆਮੀਨ। ਔਰ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਵੀ ਗਾਈਡ ਕਰਾਂਗੇ, ਘਰ ਦਾ ਹਰੇਕ ਜੀ ਜਦੋਂ ਪੋਜ਼ਿਟਿਵ ਬੋਲੂਗਾ, ਨਾਲ ਪ੍ਰਾਰਥਨਾ ਕਰੂਗਾ, ਸੇਮ ਗੱਲਾਂ ਉਹ ਵੀ ਬੋਲੂਗਾ ਔਰ ਪ੍ਰਾਰਥਨਾ ਕਰੂਗਾ ਸੇਮ ਵਿਸ਼ੇ ਦੇ ਉੱਤੇ, ਤਾਂ ਬਰਕਤ ਨੂੰ ਆਉਣਾ ਪੈਣਾ ਆ ਤੁਹਾਡੇ ਜੀਵਨ ਦੇ ਵਿੱਚ। ਬਰਕਤ ਆਊਗੀ ਨਹੀਂ, ਕਹਿੰਦੇ ਪਿੱਛੇ ਪੈ ਕੇ ਬਰਕਤਾਂ ਮਿਲਣਗੀਆਂ। ਆਮੀਨ। ਆਜੋ ਆਪਾਂ ਅੱਗੇ ਵਧਦੇ ਹਾਂ ਪਰਮੇਸ਼ਵਰ ਦੇ ਵਚਨ ਦੇ ਵਿੱਚ। ਅਫਸੀਆਂ ਦੀ ਕਿਤਾਬ ਉਹਦਾ 5 ਨੰਬਰ ਅਧਿਆਏ, ਉਹਦੀ 1 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ। ਕਹਿੰਦਾ, ਸੋ ਤੁਸੀਂ ਪਿਆਰਿਆਂ ਪੁੱਤਰਾਂ ਵਾਂਗ ਪਰਮੇਸ਼ਵਰ ਦੀ ਰੀਸ ਕਰੋ। ਜੇ ਤੁਸੀਂ ਆਪਣੇ ਘਰਾਣੇ ਨੂੰ ਬਚਾਉਣਾ ਆ ਤਾਂ ਕੀ ਐਫਰਟਸ ਲਾਉਣੇ ਆ? ਪਿਆਰਿਆਂ ਪੁੱਤਰਾਂ ਦੇ ਵਾਂਗ ਪਰਮੇਸ਼ਵਰ ਦੀ ਰੀਸ ਕਰੋ। ਆਪਣੇ ਪਰਮੇਸ਼ਵਰ ਦੀ ਰੀਸ ਕਰੋ। ਪਰਮੇਸ਼ਵਰ ਦੀ ਰੀਸ ਕਿਵੇਂ ਕੀਤੀ ਜਾ ਸਕਦੀ ਆ? ਜਦੋਂ ਤੁਸੀਂ ਵਚਨ ਵਿੱਚੋਂ ਉਹਦੇ ਸੁਭਾਅ ਨੂੰ ਦੇਖਦੇ ਆ, ਉਹਦੇ ਸੁਭਾਅ ਨੂੰ ਫੋਲੋ ਕਰਨਾ ਹੀ ਪਰਮੇਸ਼ਵਰ ਦੀ ਰੀਸ ਕਰਨਾ ਆ। ਪਰਮੇਸ਼ਵਰ ਦਾ ਸੁਭਾਅ ਆ ਦਿਆਲੂ, ਤੇ ਤੁਸੀਂ ਵੀ ਦਿਆਲੂ ਬਣੋ ਤਾਂ ਕੀ ਹੋਏਗਾ? ਤੁਸੀਂ ਪਰਮੇਸ਼ਵਰ ਦੀ ਰੀਸ ਕਰ ਰਹੇ ਹੋ। ਪਰਮੇਸ਼ਵਰ ਦਾ ਸੁਭਾਅ ਆ ਸੱਚਾਈ, ਤੇ ਤੁਸੀਂ ਸੱਚਾਈ ਉੱਤੇ ਚੱਲੋ ਤਾਂ ਤੁਸੀਂ ਕੀ ਕਰ ਰਹੇ ਹੋ? ਪਰਮੇਸ਼ਵਰ ਦੀ ਰੀਸ ਕਰ ਰਹੇ ਹੋ। ਪਰਮੇਸ਼ਵਰ ਦਾ ਸੁਭਾਅ ਆ ਗਿਵਿੰਗ, ਦੇਣਾ, ਤਾਂ ਜਦੋਂ ਤੁਸੀਂ ਵੀ ਗਿਵਿੰਗ ਕਰ ਰਹੇ ਹੋ, ਕਿਸੇ ਨੂੰ ਪਿਆਰ ਦੇ ਰਹੇ ਹੋ, ਕਿਸੇ ਨੂੰ ਸੱਚਾਈ, ਕਿਸੇ ਨੂੰ ਵਫਾ, ਕਿਸੇ ਨੂੰ ਹਮਦਰਦੀ, ਕਿਸੇ ਨੂੰ ਹੌਸਲਾ, ਕਿਸੇ ਨੂੰ ਤਸੱਲੀ, ਕਿਸੇ ਨੂੰ ਮਦਦ, ਇਹ ਸਾਰੇ ਪਾਰਟਸ ਆਫ ਗਿਵਿੰਗ ਆ। ਤਾਂ ਜਦੋਂ ਤੁਸੀਂ ਗਿਵਿੰਗ ਕਰਦੇ ਹੋ, ਜਦੋਂ ਤੁਸੀਂ ਦੇ ਰਹੇ ਹੋ, ਤਾਂ ਤੁਸੀਂ ਪਰਮੇਸ਼ਵਰ ਦੀ ਰੀਸ ਕਰਦੇ ਹੋ। ਪਰਮੇਸ਼ਵਰ ਦਾ ਵਚਨ ਤੁਹਾਨੂੰ ਹੌਸਲਾ ਤਸੱਲੀ ਦਿੰਦਾ ਹੈ ਨਾ। ਜਦੋਂ ਤੁਸੀਂ ਉਦਾਸ ਹੁੰਦੇ ਹੋ ਤਾਂ ਪਰਮੇਸ਼ਵਰ ਦਾ ਵਚਨ ਤੁਹਾਡੀ ਤਸੱਲੀ ਬਣਦਾ ਆ। ਦਾਊਦ ਕਹਿੰਦਾ, ਜੇ ਦੁੱਖ ਵਿੱਚ ਤੇਰਾ ਵਚਨ ਮੈਨੂੰ ਤਸੱਲੀ ਨਾ ਦਿੰਦਾ ਤੇ ਮੈਂ ਨਾਸ਼ ਹੋ ਜਾਂਦਾ।
ਕਹਿੰਦਾ ਤੇਰਾ ਵਚਨ ਹੀ ਦੁੱਖ ਵਿੱਚ ਮੇਰੀ ਤਸੱਲੀ ਆ। ਸੋ ਪਰਮੇਸ਼ਵਰ ਦਾ ਵਚਨ ਦੁੱਖਾਂ ਵਿੱਚ ਤਸੱਲੀ ਬਣਦਾ ਆ। ਜਦੋਂ ਤੁਸੀਂ ਡੋਲਦੇ ਹੋ ਤਾਂ ਤੁਹਾਡੇ ਅੰਦਰ ਇੱਕ ਵਚਨ ਅਚਾਨਕ ਦਿਲ ਦੇ ਵਿੱਚ ਜਾਗਦਾ ਆ, ਔਰ ਉਹ ਵਚਨ ਕੀ ਆ? ਨਾ ਡਰ, ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਤੇਰੇ ਅੰਗ ਸੰਗ ਜੋ ਆ। ਤਾਂ ਕੀ ਹੁੰਦਾ? ਤੁਸੀਂ ਬੂਸਟ ਹੋ ਜਾਂਦੇ ਹੋ, ਤੁਸੀਂ ਐਨਰਜੈਟਿਕ ਹੋ ਜਾਂਦੇ ਹੋ, ਤੁਹਾਡੇ ਅੰਦਰੋਂ ਘਬਰਾਹਟ ਖਤਮ ਹੋ ਜਾਂਦੀ ਆ, ਤੁਸੀਂ ਫਿਰ ਡਰਦੇ ਨਹੀਂ। ਕਿਉਂ? ਕਿਉਂਕਿ ਤੁਹਾਡੇ ਅੰਦਰ ਵਚਨ ਤਸੱਲੀ ਬਣ ਗਿਆ। ਇਸੇ ਹੀ ਤਰ੍ਹਾਂ ਜਦੋਂ ਕੋਈ ਜਣਾ ਘਬਰਾਹਟ ਦੇ ਵਿੱਚ ਹੋਵੇ, ਰੋ ਰਿਹਾ ਆ, ਕਿਤੇ ਮਜਬੂਰੀ ਦੇ ਵਿੱਚ ਆ, ਤੁਸੀਂ ਜਾ ਕੇ ਉਹਦੇ ਮੋਢੇ ਤੇ ਹੱਥ ਰੱਖਦੇ ਆ ਔਰ ਤੁਸੀਂ ਉਹਨੂੰ ਕਹਿੰਦੇ ਆ, ਨਾ ਡਰ, ਨਾ ਘਾਬਰ, ਮੈਂ ਤੇਰੇ ਨਾਲ ਆ, ਮੈਂ ਤੇਰੇ ਲਈ ਪ੍ਰਾਰਥਨਾ ਕਰੂੰਗਾ, ਪਰਮੇਸ਼ਵਰ ਦੇ ਅੱਗੇ ਆਪਾਂ ਮਿਲ ਕੇ ਪ੍ਰਾਰਥਨਾ ਕਰਾਂਗੇ, ਮੈਂ ਆਪਣੀ ਟੀਮ ਨੂੰ ਕਵਾਂਗਾ ਤੇਰੇ ਲਈ ਪ੍ਰਾਰਥਨਾ ਕਰ, ਤੁਸੀਂ ਦੇਖਿਓ ਤੁਹਾਡੇ ਹਾਲਾਤ ਬਦਲ ਜਾਣੇ ਆ, ਤੂੰ ਆਪਣਾ ਭਰੋਸਾ ਪਰਮੇਸ਼ਵਰ ਉੱਤੇ ਰੱਖ। ਤਾਂ ਤੁਸੀਂ ਕੀ ਕੀਤਾ? ਤਸੱਲੀ ਦਿੱਤੀ। ਤੇ ਤਸੱਲੀ ਦੇਣਾ ਕਿਹਦਾ ਸੁਭਾਅ ਆ? ਪਰਮੇਸ਼ਵਰ ਦਾ। ਤਾਂ ਤੁਸੀਂ ਪਰਮੇਸ਼ਵਰ ਦੀ ਰੀਸ ਕੀਤੀ। ਤਾਂ ਵਚਨ ਕਹਿੰਦਾ ਤੁਸੀਂ ਪਿਆਰਿਆਂ ਪੁੱਤਰਾਂ ਵਾਂਗ ਪਰਮੇਸ਼ਵਰ ਦੀ ਰੀਸ ਕਰੋ ਅਤੇ ਪ੍ਰੇਮ ਨਾਲ ਚੱਲੋ। ਕਿਵੇਂ ਚੱਲੋ? ਹਾਂਜੀ, ਪ੍ਰੇਮ ਨਾਲ ਚੱਲੋ। ਅੱਜ ਬਹੁਤ ਸਾਰੇ ਲੋਕ ਆਪਾਂ ਇੱਥੇ ਬੈਠੇ ਆ ਇੱਕੋ ਛੱਤ ਦੇ ਹੇਠ, ਇੱਕੋ ਪ੍ਰਭੂ ਨੂੰ ਮੰਨਣ ਵਾਲੇ, ਇੱਕ ਹੀ ਵਚਨ ਸੁਣਦੇ ਆ, ਸੇਮ ਆਗੂ ਆ, ਪਰ ਆਪਸ ਵਿੱਚ ਬੋਲਦੇ ਨਹੀਂ, ਰੁੱਸੇ ਹੋਏ ਆ। ਇੱਕੋ ਚਰਚ ਨੂੰ ਆ ਰਹੇ, ਇੱਕ ਛੱਤ ਹੇਠ ਬੈਠੇ ਹੋਏ ਆ, ਇੱਕ ਹੀ ਪਰਮੇਸ਼ਵਰ ਆ ਉਹਨਾਂ ਦਾ, ਇੱਕ ਹੀ ਵਚਨ ਨੂੰ ਫੋਲੋ ਕਰ ਰਹੇ ਆ। ਹੋ ਸਕਦਾ ਇੱਕ ਹੀ ਟੀਮ ਦੇ ਮੈਂਬਰ ਵੀ ਹੋਣ, ਪਰ ਆਪਸ 'ਚ ਬੋਲਚਾਲ ਨਹੀਂ। ਤਾਂ ਮੈਨੂੰ ਦੱਸੋ ਤੁਸੀਂ ਕਿਹਦੀ ਸਿੱਖਿਆ ਉੱਤੇ ਚੱਲ ਰਹੇ ਹੋ? ਕਿਹਨੂੰ ਫੋਲੋ ਕਰ ਰਹੇ ਹੋ? ਕਿਹਦੀ ਰੀਸ ਕਰ ਰਹੇ ਹੋ ਤੁਸੀਂ? ਇਹ ਕੰਮ ਤਾਂ ਪਰਮੇਸ਼ਵਰ ਦੀ ਰੀਸ ਨਹੀਂ ਆ। ਇੱਕ ਦੂਜੇ ਨਾਲ ਮੂੰਹ ਫੁਲਾ ਕੇ ਰੱਖਣੇ, ਇੱਕ ਦੂਜੇ ਤੋਂ ਵੱਟੇ ਲੈਣੇ, ਮੈਂ ਤੇਰੀ ਅਧੀਨਗੀ 'ਚ ਨਹੀਂ ਰਹਿ ਸਕਦਾ। ਇੱਕ ਹੀ ਟੀਮ ਦੇ ਮੈਂਬਰ ਹੋਣਾ, ਇੱਕ ਗਰੁੱਪ ਦੇ ਵਿੱਚ ਹੋਣਾ, ਇੱਕ ਜਗ੍ਹਾ ਤੇ ਕੰਮ ਕਰਨਾ, ਇੱਕ ਜਗ੍ਹਾ ਤੋਂ ਖਾਂਦੇ ਪੀਂਦੇ ਹੋਣਾ, ਔਰ ਜੇ ਕੋਈ ਉਸ ਟੀਮ ਦੇ ਉੱਤੇ ਇੰਚਾਰਜ ਆ ਤੇ ਉਹਨੂੰ ਇਹ ਕਹਿਣਾ ਮੈਂ ਤੇਰੇ ਆਖੇ ਨਹੀਂ ਲੱਗਣਾ, ਤੁਸੀਂ ਕਿਹੜੇ ਸਕੂਲੇ ਪੜ੍ਹਦੇ ਹੋ? ਕਿਹਦੀ ਰੀਸ ਕਰ ਰਹੇ ਹੋ? ਇਹ ਤਾਂ ਵਚਨ ਵਿੱਚ ਨਹੀਂ ਲਿਖਿਆ। ਵਚਨ 'ਚ ਤਾਂ ਲਿਖਿਆ ਪਿਆਰ ਨਾਲ ਚੱਲੋ। ਜੋ ਤੁਹਾਡਾ ਆ ਉਹ ਪਰਮੇਸ਼ਵਰ ਨੇ ਤੁਹਾਨੂੰ ਹੀ ਦੇਣਾ ਆ, ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਤੁਹਾਡੀ ਬਰਕਤ ਤੁਹਾਡੇ ਤੋਂ ਕੋਈ ਨਹੀਂ ਖੋਹ ਸਕਦਾ ਅਗਰ ਤੁਸੀਂ ਪਰਮੇਸ਼ਵਰ ਦੇ ਅਧੀਨਗੀ ਵਿੱਚ ਚੱਲੋਗੇ, ਅਗਰ ਤੁਸੀਂ ਪ੍ਰੇਮ ਨਾਲ ਚੱਲੋਗੇ, ਬਰਕਤ ਵਧੂਗੀ, ਘਟੂਗੀ ਨਹੀਂ। ਭਾਵੇਂ ਤੁਸੀਂ ਸੇਮ ਟੀਮ ਵਿੱਚ ਹੋ, ਆਪਾਂ ਸਾਰੇ ਹੀ ਇੱਕ ਟੀਮ ਆ। ਟੀਮ ਦਾ ਮਤਲਬ ਇਹ ਹੀ ਨਹੀਂ ਆ ਕਿ ਬਲਾ ਬਲਾ ਵੱਖ-ਵੱਖ ਥਾਵਾਂ, ਵੱਖ-ਵੱਖ ਝੁੰਡ। ਆਪਾਂ ਸਾਰੇ ਵੀ ਤਾਂ ਇੱਕ ਟੀਮ ਆ। ਪਰ ਜੇ ਸਾਡੇ ਵਿੱਚ ਮਤਭੇਦ ਹੋਣਗੇ ਤੇ ਫਿਰ ਆਪਾਂ ਉਹ ਚਾਲਾਂ ਜਿਹੜੀਆਂ ਵੈਰੀ ਦੀਆਂ ਆ, ਉਹ ਚਾਲਾਂ ਜਿਹੜੀਆਂ ਸਾਡੇ ਵਿਰੁੱਧ ਆ, ਕਿਵੇਂ ਉਹਨਾਂ ਨੂੰ ਆਪਾਂ ਨਿਕੰਮਿਆਂ ਕਰਾਂਗੇ? ਪਰ ਪ੍ਰੇਮ ਨਾਲ ਚੱਲੋ, ਇੱਕ ਦੂਜੇ ਦੀ ਅਧੀਨਗੀ ਦੇ ਵਿੱਚ। ਵਚਨ 'ਚ ਲਿਖਿਆ ਦੂਜੇ ਨੂੰ ਆਪਣੇ ਨਾਲੋਂ ਉੱਤਮ ਜਾਣੋ, ਭਾਵੇਂ ਉਹ ਤੁਹਾਡੇ ਤੋਂ ਛੋਟਾ ਆ ਜਾਂ ਤੁਹਾਡੇ ਤੋਂ ਵੱਡਾ ਆ ਜਾਂ ਸਾਵਾਂ ਹੀ ਆ, ਪਰ ਇੱਕ ਦੂਜੇ ਨੂੰ ਉੱਤਮ ਜਾਣੋ। ਤੁਹਾਨੂੰ ਲੱਗਦਾ ਉਹਨੂੰ ਮਦਦ ਦੀ ਲੋੜ ਹੈ, ਤੁਸੀਂ ਉਹਨੂੰ ਪੁੱਛੋ, How can I help you? ਮੈਂ ਤੁਹਾਡੀ ਮਦਦ ਕਿਵੇਂ ਕਰ ਸਕਦਾ ਹਾਂ? ਦੱਸੋ ਮੈਨੂੰ, ਆਪਣਾ ਤੁਸੀਂ ਦੁੱਖ ਦੱਸ ਸਕਦੇ ਆ, ਮੈਨੂੰ ਤੁਸੀਂ ਆਪਣਾ ਦਰਦ ਦੱਸ ਸਕਦੇ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰੂੰ, ਮੈਂ ਤੁਹਾਨੂੰ ਪਾਣੀ ਲਿਆ ਦਿੰਦਾ ਆ, ਮੈਂ ਤੁਹਾਨੂੰ ਕੁਰਸੀ ਲਿਆ ਦਿੰਦਾ ਆ, ਤੁਸੀਂ ਬੈਠੋ, ਚਿੰਤਾ ਨਾ ਕਰੋ। ਪਰ ਇੱਥੇ ਤਾਂ ਚਾਹ ਦੇ ਗਲਾਸ ਤੋਂ ਲੜਾਈ ਹੋ ਜਾਂਦੀ ਆ, ਲੱਡੂ ਪਿੱਛੇ ਲੜਾਈ ਹੋ ਜਾਂਦੀ ਆ। ਮੈਨੂੰ ਨਹੀਂ ਲੱਗਦਾ ਕਿ ਆਪਾਂ ਪ੍ਰਭੂ ਦੀ ਰੀਸ ਕਰ ਰਹੇ ਹਾਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਇੱਕ ਦੂਜੇ ਤੋਂ ਨਫ਼ਰਤ ਕਰਦੇ ਹਾਂ। ਹੋ ਸਕਦਾ ਤੁਹਾਡਾ ਮਤਭੇਦ ਇਹ ਹੀ ਹੋਵੇ, ਇਹ ਪ੍ਰਾਰਥਨਾ ਘੱਟ ਕਰਦਾ ਜਾਂ ਮੇਰੀ ਪ੍ਰਾਰਥਨਾ ਬਹੁਤ ਆ, ਮੈਂ ਨਹੀਂ ਇਹਦੇ ਨਾਲ ਬੋਲਣਾ। ਪਰ ਇਹ ਵੀ ਸਹੀ ਨਹੀਂ ਆ। ਕੋਈ ਨਵਾਂ ਆ, ਕੋਈ ਪੁਰਾਣਾ ਆ, ਕਿਸੇ ਦਾ ਕਿਸੇ ਤਰ੍ਹਾਂ ਦਾ ਮਨ ਤੇ ਸੋਚ ਹੈ, ਕਿਸੇ ਦੀ ਕਿਸੇ ਤਰ੍ਹਾਂ ਦੀ। ਤੁਹਾਨੂੰ ਪਤਾ ਜਿਹੜਾ ਇਹ ਪਵਿੱਤਰ ਬਾਈਬਲ ਆ, ਇਹਨੂੰ ਜੀਵਨ ਦੀ ਪੋਥੀ ਕਿਉਂ ਕਿਹਾ ਜਾਂਦਾ ਆ? ਜੀਵਨ ਦੀ ਪੋਥੀ ਅੰਗਰੇਜ਼ੀ ਵਿੱਚ ਇਹਨੂੰ ਬੁੱਕ ਆਫ ਲਾਈਫ ਕਿਹਾ ਜਾਂਦਾ ਆ।
ਕਿਉਂਕਿ ਇਹ ਜੀਣਾ ਸਿਖਾਉਂਦੀ ਆ, ਜੀਵਨ ਜੀਣਾ ਕਿਵੇਂ ਆ, ਜ਼ਿੰਦਗੀ ਕਿਵੇਂ ਸਵਾਰਨੀ ਆ, ਕਦਮ ਕਦਮ ਤੇ ਕਿਵੇਂ ਚੱਲਣਾ ਆ, ਸਾਨੂੰ ਉਹਦੀ ਸਾਰੀ ਗਾਈਡੈਂਸ ਪਵਿੱਤਰ ਬਾਈਬਲ ਚੋਂ ਮਿਲਦੀ ਆ। ਇਸ ਲਈ ਇਹਨੂੰ ਬੁੱਕ ਆਫ ਲਾਈਫ ਕਿਹਾ ਜਾਂਦਾ, ਜੀਵਨ ਦੀ ਪੋਥੀ, ਜੀਵਨ ਦੀਆਂ ਗੱਲਾਂ ਆ ਇਹਦੇ ਵਿੱਚ। ਤੇ ਜੀਵਨ ਕੀ ਆ? ਜੋ ਤੁਸੀਂ ਜੀ ਰਹੇ ਹੋ ਉਹੀ ਤਾਂ ਜੀਵਨ ਆ। ਤੇ ਮੈਂ ਜ਼ਰੂਰ ਨਿੱਕਿਆਂ ਵੱਡਿਆਂ ਨੂੰ, ਹਾਣਦਿਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ, ਪਿਆਰ ਨਾਲ ਚੱਲੋ, ਪਿਆਰ ਦੀ ਇੱਕ ਬੈਸਟ ਐਗਜ਼ਾਮਪਲ ਸੈੱਟ ਕਰੋ। ਇੱਦਾਂ ਕਿ ਜੇ ਕੋਈ ਨਵਾਂ ਆਵੇ ਆਪਣੇ ਵਿੱਚ ਤਾਂ ਉਹ ਉਸ ਪਿਆਰ ਵਾਲੇ ਔਰਾ ਨੂੰ ਫੀਲ ਕਰ ਸਕੇ, ਉਹ ਉਸ ਪਿਆਰ ਵਾਲੀ ਐਨਰਜੀ ਨੂੰ ਲੈ ਲਵੇ, ਭਰ ਜਾਵੇ, ਔਰ ਜਿੱਥੇ ਜਾਏ ਕਹੇ ਐਸਾ ਪਿਆਰ ਨਹੀਂ ਮੈਂ ਅੱਜ ਤੱਕ ਦੇਖਿਆ ਜਿਵੇਂ ਦਾ ਖੋਜੇਵਾਲ ਚਰਚ ਦੇ ਅੰਦਰ ਮੈਨੂੰ ਮਿਲਿਆ ਆ। ਜੇ ਤੁਹਾਨੂੰ ਕੋਈ ਜਣਾ ਪੁੱਛਦਾ ਆ, ਉਹਨੂੰ ਵੱਢ ਖਾਣੇ ਵਾਂਗ ਨਹੀਂ ਬਹਿਣਾ। ਦੀਂਹਦਾ ਨਹੀਂ ਸਵੇਰ ਦੇ ਖੜੇ ਇੱਥੇ ਮੁੜ ਕੇ ਮੁੜ ਕੇ ਹੋਏ ਆ, ਹੁਣ ਤੂੰ ਆ ਗਿਆ ਆ, ਕਿਹਨੂੰ ਕਿਹਨੂੰ ਦੱਸੀਏ, ਕਿਹੜੇ ਖੂਹ 'ਚ ਪੈ ਜਾਈਏ। This is not the way to handle someone. ਇਹ ਕੋਈ ਤਰੀਕਾ ਨਹੀਂ ਆ ਕਿਸੇ ਨੂੰ ਸੰਭਾਲਣ ਦਾ। ਪਰ ਅਸੀਂ ਇੱਦਾਂ ਸਿਚੁਏਸ਼ਨਸ ਨੂੰ ਹੈਂਡਲ ਕਰਨਾ, ਇੱਦਾਂ ਕਿਸੇ ਨੂੰ ਹੈਂਡਲ ਕਰਨਾ ਕਿ ਤੁਸੀਂ ਬੈਠੋ, ਮੈਂ ਪੁੱਛ ਕੇ ਦੱਸਦਾ। ਜਿਹੜੀ ਜਾਣਕਾਰੀ ਤੁਹਾਡੇ ਕੋਲੇ ਨਹੀਂ ਆ, ਇਹ ਨਹੀਂ ਕਹਿਣ ਦੀ ਲੋੜ ਮੈਨੂੰ ਨਹੀਂ ਪਤਾ, ਜਾ ਹੋਰ ਕਿਸੇ ਤੋਂ ਪੁੱਛ ਲਾ, ਮੈਨੂੰ ਭਲਾ ਕੀ ਪਤਾ ਆ, ਤੈਨੂੰ ਮੈਂ ਇੱਥੇ ਪਾਣੀ ਵਾਲੇ ਸਟਾਲ ਤੇ ਖੜਾ ਦੀਂਹਦਾ, ਤੈਨੂੰ ਦੀਂਹਦਾ ਮੈਂ ਇੱਥੇ ਜੁੱਤੀਆਂ ਜਮ੍ਹਾਂ ਕਰਨ ਡਿਆ ਆ। ਔਰ ਜੇ ਕੋਈ ਜੁੱਤੀਆਂ ਵਾਲੇ ਜਿਹੜੇ ਜਮ੍ਹਾਂ ਕਰਦੇ ਆ ਉਹਨਾਂ ਤੋਂ ਜਾ ਕੇ ਪੁੱਛਦਾ ਵੀ ਕਿੱਥੇ ਬੈਠਣਾ, ਤੈਨੂੰ ਮੈਂ ਬਿਠਾਉਣ ਵਾਲਿਆਂ ਚ ਦੀਂਹਦਾ ਆ, ਅੰਦਰ ਚੱਲ ਜਾ, ਤੈਨੂੰ ਬਿਠਾ ਦੂਗੇ ਜਿੱਥੇ ਬਿਠਾਉਣਾ ਆ। ਇਹ ਰਾਈਟ ਵੇ ਨਹੀਂ ਹੈਗਾ। ਤੇ ਜੇ ਕੋਈ ਨਹੀਂ ਵੀ ਸੇਵਾਦਾਰਾਂ ਦੇ ਵਿੱਚ ਕੋਈ ਉਹਨੂੰ ਆਣ ਕੇ ਪੁੱਛ ਲੈਂਦਾ, ਕਈ ਵਾਰੀ ਵਰਦੀਆਂ ਰਲ ਹੀ ਜਾਂਦੀਆਂ, ਚਿੱਟੇ ਕੱਪੜੇ ਸਿਵਲ ਚੋਂ ਵੀ ਆਪਣੇ ਚੋਂ ਵੀ ਕੋਈ ਜਣਾ ਪਾ ਆਉਂਦਾ ਆ ਵੋਲੰਟੀਅਰਸ ਤੋਂ ਬਿਨਾਂ, ਤੇ ਕੋਈ ਉਹਨਾਂ ਨੂੰ ਵੋਲੰਟੀਅਰ ਸਮਝ ਲੈਂਦਾ ਆ, ਤੇ ਉਹ ਆਣ ਕੇ ਤੈਨੂੰ ਮੈਂ ਸੇਵਾਦਾਰ ਦੀਂਹਦਾ ਆ, ਮੈਂ ਤੇ ਆਪ ਤੇਰੇ ਵਰਗਾ ਅੱਕਾ ਸੜਿਆ ਆਇਆ ਆ, ਮੈਂ ਤੇ ਆਪ ਲੱਭਦਾ ਫਿਰਦਾ ਆ। ਤਾਂ ਤੁਸੀਂ ਆਪਣੀ ਜਿਵੇਂ ਦੀ ਐਨਰਜੀ ਆ ਤੁਸੀਂ ਉਹਨੂੰ ਟ੍ਰਾਂਸਫਰ ਕਰ ਰਹੇ ਆ ਕਿਸੇ ਉੱਤੇ।
ਉਹ ਅਗਲੀ ਵਾਰੀ ਆਉਣ ਲੱਗਾ ਸੋਚੂਗਾ ਵੀ ਇਹ ਮੇਰੇ ਤੋਂ ਪਹਿਲਾਂ ਦਾ ਜਾਂਦਾ ਆ, ਇਹਨੂੰ ਕੀ ਮਿਲਿਆ ਜਿਹੜਾ ਮੈਨੂੰ ਮਿਲ ਜਾਣਾ ਆ। ਤੇ ਤੁਸੀਂ ਕਿਸੇ ਲਈ ਠੋਕਰ ਦਾ ਕਾਰਨ ਹੋ ਸਕਦੇ ਆ, ਪਰ ਤੁਸੀਂ ਉਹਨੂੰ ਬਹੁਤ ਪਿਆਰ ਨਾਲ ਹੈਂਡਲ ਕਰਨਾ ਆ। ਵੀ ਜੇ ਤੁਹਾਨੂੰ ਨਹੀਂ ਪਤਾ, ਤੁਸੀਂ ਕਹਿ ਸਕਦੇ ਆ ਵੀ I am really sorry, ਪਰ ਤੁਸੀਂ ਮੈਨੂੰ ਇੱਕ ਮਿੰਟ ਦਿਓ, ਮੈਂ ਤੁਹਾਨੂੰ ਪਤਾ ਕਰਕੇ ਦੱਸਦਾ ਹਾਂ। ਤੁਸੀਂ ਆਪਣੀ ਜਗ੍ਹਾ ਨਹੀਂ ਛੱਡ ਸਕਦੇ, ਨੋ ਪ੍ਰੋਬਲਮ, ਆਸਕ ਸਮਵਨ, ਕਿਸੇ ਨੂੰ ਕਹੋ ਵੀ ਉਹਨਾਂ ਦੀ ਹੈਲਪ ਕਰ ਦੇਵੇ। ਤਾਂ ਤੁਸੀਂ ਕਿਸੇ ਨੂੰ ਕਹਿ ਦਿਓ, ਉਹਨੂੰ ਲੱਗੇ ਕਿ ਤੁਸੀਂ ਉਹਦੇ ਲਈ ਹੈਲਪਫੁਲ ਹੋ, ਤੁਸੀਂ ਉਹਦੀ ਮਦਦ ਕਰਨਾ ਚਾਹ ਰਹੇ ਹੋ। ਤਾਂ ਇਹ ਪਰਮੇਸ਼ਵਰ ਦੀ ਰੀਸ ਕਰਨਾ ਆ। ਕੌਣ ਕੌਣ ਕਰੂਗਾ ਇਦਾਂ? ਦੇਖ ਲਓ, ਇਹਦਾ ਮਤਲਬ ਅੱਗੇ ਕਰਦੇ ਨਹੀਂ ਸੀ, ਹੁਣ ਕਰਿਆ ਕਰੋਗੇ। ਕੋਈ ਗੱਲ ਨਹੀਂ, ਜੋ ਪਿੱਛੇ ਹੋ ਗਿਆ ਹੋ ਗਿਆ। ਜੇ ਆਪਾਂ ਅੱਜ ਤੋਂ ਵੀ ਇਦਾਂ ਕਰਨਾ ਸ਼ੁਰੂ ਕਰ ਦਈਏ ਤਾਂ ਆਪਾਂ ਤਾਂ ਸਵਰਗ ਦੇ ਵਿੱਚ ਆ ਗਏ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਤਾਂ ਵਚਨ ਇਦਾਂ ਆਪਾਂ ਨੂੰ ਦੱਸਦਾ ਵੀ ਇਦਾਂ ਬਣ ਜਾਓ ਤੁਸੀਂ। ਕਹਿੰਦਾ ਪ੍ਰੇਮ ਨਾਲ ਚੱਲੋ ਜਿਵੇਂ ਮਸੀਹ ਨੇ ਵੀ ਤੁਹਾਡੇ ਨਾਲ ਪ੍ਰੇਮ ਕੀਤਾ ਅਤੇ ਸਾਡੇ ਲਈ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਭੇਟ ਅਤੇ ਬਲੀਦਾਨ ਕਰਕੇ ਧੂਪ ਦੀ ਸੁਗੰਧ ਲਈ ਦੇ ਦਿੱਤਾ। ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਬਲੀਦਾਨ ਕਰ ਦਿੱਤਾ। ਵਾਓ। ਪਰ ਹਰਾਮਕਾਰੀ ਅਤੇ ਹਰ ਭਾਂਤ ਦੇ ਗੰਦਮੰਦ ਅਥਵਾ ਲੋਭ ਦਾ ਤੁਹਾਡੇ ਵਿੱਚ ਨਾਉ ਵੀ ਨਾ ਹੋਵੇ, ਜਿਵੇਂ ਸੰਤਾਂ ਨੂੰ ਯੋਗ ਹੈ। ਬਚਨ ਇਦਾਂ ਕਹਿੰਦਾ ਆ, ਇਹ ਘਰਾਣੇ ਨੂੰ ਜਿੱਤਣ ਦੇ ਲਈ ਆ ਸਾਰਾ ਕੁਝ। ਜੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਵੀ ਆ, ਪਰਿਵਾਰ ਨੂੰ ਵੀ ਜਿੱਤਣਾ ਚਾਹੁੰਦੇ ਆ, ਤੁਸੀਂ ਗਾਲਾਂ ਕੱਢ ਕੇ ਜਿੱਤ ਲਓਗੇ, ਲੜਾਈ ਕਰਕੇ ਜਿੱਤ ਲਓਗੇ ਪਰਿਵਾਰ ਨੂੰ? ਵੀ ਘਰ ਵਾਲਾ ਆਇਆ ਇਧਰੋਂ ਤੇ ਗਾਲਾਂ ਹੀ ਕੱਢੀ ਜਾਂਦਾ ਘਰ ਵਾਲੀ ਨੂੰ, ਜੇ ਨਿਆਣੇ ਆ ਗਏ ਤਾਂ ਉਹਨਾਂ ਦੇ ਕੰਨਾਂ ਤੇ ਝਾੜੀ ਜਾਂਦਾ ਆ, ਤੇ ਪੀ ਕੇ ਸ਼ਰਾਬਾਂ ਗੰਦ ਪਾਈ ਜਾਂਦਾ ਆ। ਫੇਰ ਉਹ ਘਰਾਣੇ ਨੂੰ ਜਿੱਤ ਲੂਗਾ ਵੀ ਉਹ ਕਵੇ ਓਕੇ ਮੈਂ ਤਾਂ ਐਤਵਾਰ ਨੂੰ ਸਤਸੰਗ ਜਾਣਾ ਆ, ਤੇ ਉਹ ਇਸ ਗੱਲ ਕਰਕੇ ਜਿੱਤੇ ਜਾਊਗੇ ਵੀ ਤੂੰ ਐਤਵਾਰ ਨੂੰ ਸਤਸੰਗ ਜਾਂਦਾ ਆ? ਨਹੀਂ, ਇਸ ਗੱਲ ਕਰਕੇ ਕਿਸੇ ਨੇ ਨਹੀਂ ਜਿੱਤ ਹੋਣਾ। ਜੇ ਤੁਸੀਂ ਪਿਆਰ ਨਾਲ ਚੱਲੋਗੇ, ਆਪਣੇ ਪਰਿਵਾਰ ਦੇ ਅੰਦਰ ਨਿਆਣਾ ਕੁਝ ਤੁਹਾਨੂੰ ਦੱਸਣਾ ਚਾਹੁੰਦਾ ਆ, ਚਾਹੇ ਧੀ ਆ ਜਾਂ ਪੁੱਤ ਆ, ਪਿਆਰ ਨਾਲ ਉਹਦੀ ਗੱਲ ਨੂੰ ਸੁਣੋ। ਪਹਿਲਾਂ ਹੀ ਨਾ ਉਹਨੂੰ ਡਰਾ ਦਿਓ ਕਿ ਉਹ ਆਪਣੀ ਮੁਸੀਬਤ, ਆਪਣਾ ਦੁੱਖ, ਆਪਣੀ ਖੁਸ਼ੀ ਤੁਹਾਡੇ ਨਾਲ ਸ਼ੇਅਰ ਹੀ ਨਾ ਕਰ ਸਕੇ। ਬਹੁਤ ਸਾਰੇ ਨਿਆਣੇ ਇਸੇ ਲਈ ਆਪਣੇ ਪੇਰੈਂਟਸ ਨੂੰ ਕੁਛ ਨਹੀਂ ਦੱਸ ਪਾਉਂਦੇ, ਕਿਉਂਕਿ ਉਹਨਾਂ ਦੇ ਪੇਰੈਂਟਸ ਨੂੰ ਚਾਹਿਆ ਸੀ ਉਹਨਾਂ ਨੇ ਦੱਸਣਾ, ਪਰ ਉਹਨਾਂ ਨੇ ਇੰਨਾ ਕੁ ਡਰਾ ਦਿੱਤਾ ਕਿ ਨਿਆਣਿਆਂ ਨੇ ਸ਼ੇਅਰ ਹੀ ਨਹੀਂ ਕੀਤਾ ਉਹਨਾਂ ਦੇ ਨਾਲ। ਤੇ